ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮਹਾਨ ਨੰਗਲ ਵਿੱਚ ਖੜੇ ਆ, ਜਿੱਥੇ ਆਪਾਂ ਬੀ ਕੇ ਯੂ ਸਿੱਧੂਪੁਰ ਦਾ ਕੈਂਪ ਲਾਇਆ ਡੇਰਾ ਬਾਬਾ ਨਾਨਕ ਤੇ। ਉਹਨੇ ਕੈਂਪ ਦੇ ਰਾਸ਼ਨ ਵੰਡ ਰਹੇ ਤੇ ਉਹਦੇ ਸਬੰਧ ਵਿੱਚ ਆਪਾਂ ਪਿੰਡਾਂ ਦੇ ਸਰਵੇ ਕਰਨ ਦੇ ਤੇ ਇੱਕ ਜ਼ਿਮੀਂਦਾਰ ਵੀਰ ਕੋ ਪਹੁੰਚੇ ਆ। ਇਹਨਾਂ ਦੇ ਝੋਨੇ ਦਾ ਤੁਸੀਂ ਵੇਖੋ ਵੀ ਝੋਨੇ ਦੀਆਂ ਮੁੰਜਰਾਂ ਜਿਹੜੀਆਂ ਨਿਕਲ ਆਈਆਂ ਸੀ ਤੇ ਇਹਦੇ ਵਿੱਚ ਦਾਣਾ ਇੱਕ ਨਹੀਂ ਹੈਗਾ, ਤੇ ਇਹ ਪੈਲੀ 'ਚ ਵੇਖੀਏ ਤੇ ਅਜੇ ਤੱਕ ਪਾਣੀ ਖਲੋਤਾ।
ਇੱਕ ਦਾਣੇ ਇੱਕ ਨਹੀਂ ਜੇ ਪੱਤਰ ਹੀ ਨਹੀਂ। ਅਜੇ ਪਾਣੀ ਖਲੋਤਾ ਵੇ।
ਤੇ ਜੇ ਕੋਈ ਇਹ ਸਰਕਾਰ ਸਰਵਾ ਲਾ ਕੇ ਵੇਖ ਕੇ ਝੋਨਾ ਕਹਦੇ ਵੀ ਇਹਨੂੰ ਨੁਕਸਾਨ ਕੋਈ ਨਹੀਂ ਹੋਇਆ, ਤੇ ਜ਼ਿਮੀਂਦਾਰ ਦੀ ਚਾਰ ਕਿੱਲੇ ਫਸਲ ਹੈ, ਚਾਰ ਕਿੱਲੇ ਦੀ ਚਾਰ ਕਿੱਲੇ ਫਸਲ ਇਦਾਂ ਹੋ ਗਈ ਖਰਾਬ।
ਹਾਂਜੀ, ਖਰਾਬ ਹੋ ਗਈ।
ਹੁਣ ਸਾਨੂੰ ਇਹੋ ਜਿਹੇ ਜ਼ਿਮੀਂਦਾਰਾਂ ਦੀ ਬਾਂਹ ਫੜਨੀ ਚਾਹੀਦੀ ਆ, ਨਾ ਕਿ ਜਿਹੜੇ ਸੜਕ ਤੇ ਖਲੋਤੇ ਆ ਉਹਨਾਂ ਨੂੰ ਰਾਸ਼ਨ ਵੰਡ ਜੀਏ ਜਾਂ ਜਿਹੜੇ ਬੇਲੋੜੇ ਜਿਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਤੂੜੀ ਵੇਖੋ ਰੁੜ ਗਈ ਆ। ਹਾਂਜੀ।
ਇਹ ਹੁਣ ਜ਼ਿਮੀਂਦਾਰ ਜਿਹੜੇ ਚੌਂ ਕਿੱਲਿਆਂ ਵਾਲੇ ਦੇ ਚਾਰ ਕਿੱਲੇ ਦੇ ਚਾਰ ਕਿੱਲੇ ਝੋਨਾ ਮਰ ਗਿਆ, ਦੱਸੋ ਉਹਦੀ ਬਾਂਹ ਫੜਨੀ ਹੈ ਕਿ ਜਿਹੜਾ ਰੋਡ ਦੇ ਉੱਤੇ ਖਲੋ ਕੇ ਰਾਸ਼ਨ ਲੈ ਕੇ ਘਰਾਂ ਨੂੰ ਚੱਲ ਜਾਂਦੇ ਉਹਨਾਂ ਦੀ ਬਾਂਹ ਫੜਨੀ ਹੈ? ਇਹ ਕਰਕੇ ਜ਼ਿਮੀਂਦਾਰ ਕੋਈ ਖੁਦ ਸੁਣਨੇ ਆ ਵੀ ਕਿੰਨਾ ਨੁਕਸਾਨ ਹੈ ਤੇ ਕੀ ਨਾਂ ਇਹਨਾਂ ਦਾ। ਹਾਂਜੀ ਮਹਾਰਾਜ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਜਸਵੰਤ ਸਿੰਘ, ਪਿੰਡ ਮਹਾਲ ਨਗਰ। ਭਾਜੀ, ਅਜੇ ਤੱਕ ਇੱਥੇ ਕੋਈ ਨਹੀਂ ਜੇ ਬੌੜਿਆ। ਆਹ ਵੇਖੋ, ਝੋਨੇ ਦਾ ਇੰਨਾ ਨੁਕਸਾਨ ਹੋ ਗਿਆ। ਆਹ ਅਸੀਂ ਦਸ ਮੁੰਜਰਾਂ ਵਿੱਚ ਪੁੱਟੀਆਂ ਨੇ, ਵਿੱਚੋਂ ਇੱਕ ਦਾਣਾ ਨਹੀਂ ਵਿੱਚੋਂ, ਅਸਲੀ ਦਾਣਾ ਇੱਕ ਨਹੀਂ ਜੇ ਨਿਕਲਿਆ।
ਦਾਣਾ ਕੋਈ ਵੀ ਨਹੀਂ ਭਰਿਆ।
ਜ਼ਿਮੀਂਦਾਰ ਕੀ ਕਰੇਗਾ? ਚਾਰ ਕਿੱਲੇ ਚਾਰ ਕਿੱਲੇ ਤਬਾਹ ਹੋ ਗਿਆ, ਤੂੜੀ ਰੁੜ ਗਈ ਹੈ ਤੇ ਕੀ ਕਰਾਂਗੇ? ਡੰਗਰਾਂ ਨੂੰ ਕੀ ਪਾਵਾਂਗੇ ਅਸੀਂ? ਅਜੇ ਤੱਕ ਕੋਈ ਇੱਥੇ ਬੌੜਿਆ ਨਹੀਂ ਜੇ। ਇਹ ਮਾ- ਮਾਲ ਡੰਗਰ ਦਾ ਬੁਰਾ ਹਾਲ ਏ, ਤੂੜੀ ਰੁੜ ਗਈ ਏ, ਨਾ ਪੱਠਾ ਕੋਈ। ਇਹ ਵੀਰ ਜੀ ਸਾਡੇ ਕੋਲ ਆਏ ਨੇ, ਦੋ ਵਾਰੀ ਆਏ ਨੇ, ਹੋਰ ਕਿਸੇ ਨਹੀਂ ਸਾਥ ਸਾਡੀ ਲਈ।
ਇਸ ਕਰ ਇਸ ਕਰਕੇ ਅਸੀਂ ਸਾਰੀਆਂ ਜਿੰਨੀਆਂ ਸੰਸਥਾਵਾਂ ਜਾਂ ਜਿਹੜੀਆਂ ਜਥੇਬੰਦੀਆਂ ਸੇਵਾ ਕਰਨ ਡੀਆਂ, ਸਾਡੀ ਉਹਨਾਂ ਗਾੜੀ ਅਪੀਲ ਆ ਕਿ ਅਜੇ ਬੇਲੋੜਾ ਰਾਸ਼ਨ ਨਾ ਲੈ ਕੇ ਆਓ, ਨਾ ਕਿਸੇ ਬੇਲੋੜੇ ਨੂੰ ਦਿਓ।
ਹਾਂਜੀ, ਨਾ ਰਾਸ਼ਨ ਨਾ ਨਹੀਂ ਚਾਹੀਦਾ ਸਾਨੂੰ।
ਇਹ ਜ਼ਿਮੀਂਦਾਰਾਂ ਭਰਾਵਾਂ ਦੀ ਜਦੋਂ ਪੈਲੀਆਂ 'ਚੋਂ ਪਾਣੀ ਸੁੱਕਦਾ ਵਾ, ਇਹਨਾਂ ਨੂੰ ਕਣਕ ਬੀਜ ਕੇ ਦਿਓ, ਇਹਨਾਂ ਦੇ ਟਰੈਕਟਰਾਂ 'ਚ ਡੀਜ਼ਲ ਪਾ ਕੇ ਦਿਓ, ਇਹਨਾਂ ਨੂੰ ਬੀ ਵਾਸਤੇ ਪੈਸੇ ਦਿਓ, ਬੀ ਦਿਓ ਜਾਂ ਡਾਇਆ ਖਾਦ ਦਿਓ, ਤਾਂ ਜੋ ਹੁਣ ਤੇ ਇਹਨਾਂ ਦੀ ਫਸਲ ਮਰੀ ਮਰੀ ਗਾਂਹ ਜਿਹੜਾ ਇਹਨਾਂ ਦਾ ਜਿਹੜਾ ਵਾ ਉਹ ਫਸਲ ਆਪਣੀ ਬੀਜ ਕੇ ਤੇ ਆਪਣੇ ਪੈਰਾਂ ਤੇ ਖੜੇ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਉਹ ਵੇਖੋ, ਤੂੜੀ ਵੀ ਰੁੜ ਗਈ।
ਚਲੋ ਠੀਕ।